ਆ ਵੀ ਵਿਆਹੁਣਾ ਸੀ ਵੀਰਾ, ਅੱਜ ਨਹੀਂ ਤੇ ਕੱਲ ਵਿਆਹੁਣੇ ਤੇ ਹੈਗੇ ਹੀ ਸੀ।
ਵੀ ਉਹ-
ਆਂਟੀ, ਪਤਾ ਕੀ ਹੈ, ਸੱਸ ਦਾ ਤਾਂ ਤੁਹਾਨੂੰ ਮੇਰੀ ਤਾਂ ਪਤਾ ਹੀ ਆ, ਅੰਦਰੇ ਵੜੀ ਰਹਿੰਦੀ, ਕਿਤੇ ਬੂਟ ਜਰਾਬਾਂ ਨਹੀਂ ਲੈਣੀ ਤੇ ਸ਼ਕੀਨੀ ਨਹੀਂ ਮਾਰ।
ਹੂੰ।
ਮੈਂ ਅੱਗਾ ਦੇਖਾ ਤੂੰ ਕਦੋਂ ਕਦੇ ਇੱਥੇ ਆਉਂਦੀ?
ਮੈਂ ਬਹੁਤ ਚਿਰ ਦੀ
ਇਹ ਸ਼ੁਰੂ ਤੋਂ ਏਦਾਂ ਹੀ ਰਹਿੰਦੇ। ਬਾਹਰ
ਏਦਾਂ ਹੀ ਰਹਿੰਦੀ, ਬਣੀ ਫੱਬੀ ਰਹਿੰਦੀ, ਤੁਹਾਡੇ ਨਾਲ ਤੁਹਾਡੇ ਨਾਲ ਤੇ ਜ਼ਿਆਦਾ ਟੌਰ ਉਹਦਾ ਹੁੰਦਾ।
ਉਹੀ ਤੇ ਮੈਂ ਅੱਗੇ ਆਖਣ ਦਈ ਆ ਵੀ ਅਸੀਂ ਮਗਰੋਂ ਆ ਕੇ ਬਹਿ ਗਈਆਂ ਵਾਂ।
ਹੂੰ। ਹੂੰ।
ਉਹ ਉਸੀ ਦੀ ਉਸੀ ਸਾਡੀ ਮਾਤਾ ਨੂੰ, ਦਾਦੀ ਸੱਸ ਨੂੰ ਚੁੱਲ੍ਹੇ ਅੱਗੇ ਬਾਹਰ ਛੱਡਦੀ ਆ।
ਹੂੰ। ਅੱਛਾ।
ਜੇ ਸਾਗ ਤੋਂ ਲੜਾਈ ਪਈ ਅੱਜ ਸਾਡੇ ਘਰੇ, ਅੰਦਰ ਬੈਠੀ ਹੋਣੀ ਹੈ ਕਿਤੇ, ਕਿਤੇ ਨਾ ਆਖੇ ਨਹੀਂ ਲੱਗਣਾ, ਕੰਮ ਕੋਈ ਨਹੀਂ ਕਰਦਾ।
ਹੂੰ। ਹਾਂ।
ਹੁਣ ਇਹ ਹੀ ਆ ਇੱਕ ਸਾਡੀ ਨਿੱਕੀ, ਇਹ ਬਿਮਾਰ ਹੀ ਰਹੀ।
ਹੂੰ। ਤੇ ਵਹੁਟੀ ਤਾਂ ਰਹਿੰਦੀ ਜੇ ਬਿਮਾਰ ਤੇ ਭਾਵੇਂ ਮੈਂ ਕਿਹਾ ਮੁੜ ਕੇ ਨਾ ਹਨਾ ਪਾਨੀ ਮਾਰਦੀ।
ਨਾ ਪਾਣੀ ਨੂੰ ਕੀ, ਸਾਨੂੰ ਦੱਸ ਦਿੰਦੇ ਅਸੀਂ ਛੁੱਟ ਜਾਂਦੇ ਹੈਂ। ਹੁਣ ਇਹ ਰਹਿੰਦੀ ਬਿਮਾਰ, ਸੱਸ ਮੇਰੀ ਦੀ ਸ਼ਕੀਨੀ ਨਹੀਂ ਮਾਰ। ਮੈਂ ਤੇ ਸਭ ਮੇਰੀ ਦਾਦੀ ਸੱਸ ਚੌਵੀ ਘੰਟੇ ਚੁੱਲ੍ਹੇ ਤੇ ਵੀ ਚੜ, ਸਾਰਾ ਕੰਮ ਸਾਨੂੰ, ਤੇ ਅਸੀਂ ਦੱਸ ਕਿੰਨਾ ਕੁ ਚਿਰ ਕਰਾਂਗੇ?
ਹੂੰ। ਮੇਰੀ ਉੱਥੇ ਭੈਣ ਰਹਿੰਦੀ ਹੈ, ਮੈਂ ਲੱਗ ਗਈ ਉਹਨਾਂ ਦੇ ਘਰ ਦੇ ਨਾਲ ਹੀ, ਤੇ ਉਹ ਮੈਨੂੰ ਦੱਸਦੀ ਸੀ।
ਤੇ ਲੈ ਦੱਸ, ਤੁਸੀਂ ਦੱਸ ਦਿੰਦੇ ਤੇ ਦੱਸਿਆ ਕਿ ਆਉਣਾ
ਹੁਣ ਮੈਨੂੰ ਕੀ ਪਤਾ, ਮੈਂ ਕਿਹਾ ਨਾ ਹਨਾ ਸਾਡਾ ਮੁੰਡਾ ਵਿਆਹਿਆ ਚੱਲਿਆ ਤੇ ਭਾਨੀ ਮਾਰਦੀ।
ਆ। ਮਸਾਂ ਹੀ ਥਾਈ ਦੀ ਆ, ਹੁਣ ਪੱਠਿਆਂ ਨੂੰ ਘੱਲਿਆ ਈ।
ਹੂੰ।
ਕੰਮ ਆਂਦੀ ਵੀ ਨਾ ਕਰਨਾ ਹੀ ਕੋਈ ਨਹੀਂ ਮੈਂ, ਕਦੀ ਸਿਰ ਪੀੜ, ਕਦੀ ਲੱਤ ਪੀੜ, ਕਦੀ ਬਾਂਹ ਪੀੜ।
ਅੱਛਾ।
ਹੁਣ ਮੈਂ ਦੱਸ ਸਾਰੀ ਉਮਰ ਕੀ ਕਰਾਂ?
ਹੂੰ।
ਤੇ ਹੁਣ ਉਹ ਉਹਦੇ ਕੋਲ ਬੁੱਢੇ ਬਾਰੇ ਉੱਤਮ ਨਹੀਂ ਹੋਣ ਦਿਆ ਕੰਮ।
ਤੇ ਵੇਖਣ ਤੇ ਘੋੜੇ ਵਰਗੀ ਲੱਗਦੀ ਆ।
ਆ ਸੱਸ ਮੇਰੀ ਤੇ ਕੁੜੀ ਲੱਗੀ, ਦਾਦੀ ਸੱਸ ਦੀ ਗੱਲ ਕਰਦੀ ਆ।
ਅੱਛਾ।
ਭੈਣ, ਤੂੰ ਕਿੱਧਰ ਆਈ ਆ?
ਹਾਂ ਦਾਦੀ।
ਤੈਨੂੰ ਮੈਂ ਭਾਜੀ ਦੇਣ ਆਈ ਆ, ਨਵਾਂ ਤੇਰੀਆਂ ਤਾਂ ਮੈਨੂੰ ਗੱਲੀ ਲਾ ਲਿਆ।
ਇਹਨਾਂ ਨੂੰ ਕੰਮ ਹੋਰ ਕੀ ਆ? ਕੰਮ ਕਰਨ ਨੂੰ ਕਹਿ ਦੇ ਤੇ ਮੌਤ ਪੈ ਜਾਂਦੀ। ਸਾਗ ਧਰਿਆ ਈ, ਉਹ ਇੱਕ ਦੂਜੇ ਦਾ ਸਿਰ ਪਾੜਨ ਤੱਕ ਜਾਂਦੀਆਂ।
ਹੂੰ।
ਜਿਹੜੀ ਦੂਜੀ ਵਿਆਹ ਲਿਆਂਦੀ ਤੇਰੇ ਅੱਗੇ ਭੈਣਾ ਹੁਣ ਕਾਹਦੇ ਪਰ ਕਾਹਦੇ ਓਲੇ, ਜਿਹੜੀ ਉਹ ਦੂਜੀ ਨਿੱਕੀ ਵਿਆਹ ਕੇ ਲਿਆਂਦੀ ਉਹ ਤੇ ਨਿਰਾ ਹੀ ਰੋਗਾਂ ਦਾ ਕੁੱਜਾ ਵਿਆਹ ਲਿਆਈ ਆ।
ਹੂੰ। ਨਹੀਂ ਨਹੀਂ, ਮੈਨੂੰ ਤੇ ਪਤਾ ਹੀ ਨਹੀਂ ਸੀ ਵੀ ਤੁਹਾਡਾ ਮੁੰਡਾ ਆ। ਮੈਨੂੰ ਦੱਸਦੇ ਸੀ ਵੀ ਬੋਪਰਾ ਮੁੰਡਾ ਵਿਆਹਿਆ ਚੱਲਿਆ ਆ।
ਹਾਏ ਹਾਏ, ਨਹੀਂ ਜੇ ਕਿਤੇ ਤੂੰ ਦਿੰਦੀ ਦੱਸ ਤੇ ਤੇ
ਸਾਡੀ ਰਿਸ਼ਤੇਦਾਰੀ ਸੀ ਉੱਥੇ, ਤੇ ਮੇਰੀ ਭੈਣ ਦੱਸਦੀ ਆਂਦੀ ਉਹ ਤੇ ਕੁੜੀ ਬਿਮਾਰ ਹੀ ਰਹਿੰਦੀ ਤੇ ਰਿਸ਼ਤਾ ਪਤਾ ਨਹੀਂ ਕਿਸ ਤਰ੍ਹਾਂ ਕਰ ਲਿਆ।
ਸ਼ਰਮੀ ਦੀ ਹੱਦ ਵੇ ਹੈ। ਆ ਭਾਜੀ ਆਪੇ ਦਊਗੀ, ਵਿੱਚ ਹੱਥ ਜੂਠੇ ਮਿੱਠੇ ਮਾਰੀ ਜਾਣੀ, ਲੋਕੀ ਵਿਚਾਰਾਂ ਕਰਦੇ ਨੇ।
ਮੈਂ ਮੰਮੀ ਵੈਸੇ ਮਾੜੇ ਜਿਹਾ ਵੇਖਣ ਦੀ ਟੇਸਟ।
ਆਈ ਆਈ ਜੋ ਅੰਤਰਾ ਦੁਨੀਆ ਦਾ ਨਰਕ ਤੇ ਰੱਬ ਮੇਰੇ ਚ ਮੇੜ ਦਿੱਤਾ, ਬਹਿ ਗਿਆ ਬੇ- ਬੇੜਾ ਵਿਚੋਲਿਆਂ ਦਾ।
ਚੱਲ ਕੋਈ ਨਹੀਂ, ਹੁਣ ਤੇਰੀਆਂ ਧੀਆਂ ਸਮਝ ਕੇ ਹੁਣ ਕਰ, ਕੋਈ ਨਹੀਂ ਸਮਝਾ ਲਈ।
ਆਹੋ, ਇਹ ਧੀਆਂ ਧੂਆਂ ਕਿੱਥੇ ਬਣਦੀਆਂ? ਧੀਆਂ ਜਿਹੜੀਆਂ ਹੁੰਦੀਆਂ ਧੀਆਂ ਹੀ ਹੁੰਦੀਆਂ, ਇਹ ਕਿੱਥੇ ਧੀਆਂ ਬਣਦੀਆਂ?
ਚੱਲ ਕੋਈ ਗੱਲ ਨਹੀਂ ਆ, ਹੁਣ ਘੱਟ ਗਲ ਪਿਆ ਢੋਲ ਤੇ ਵਜਾਉਣਾ ਹੀ ਪੈਂਦਾ ਹੁਣ।
ਪਰ ਭੈਣ ਮੈਂ ਤੂੰ ਆਖਣ ਦੀ ਤੈਨੂੰ ਪਤਾ ਸੀ ਤੇ ਤੂੰ ਮੈਨੂੰ ਦੱਸ ਦਿੰਦੀ, ਮੈਂ ਇਹਨੂੰ ਵਿਆਹ ਕੇ ਤਾਂ ਨਾ ਲਿਆਉਂਦੀ।
ਮੰਮੀ, ਉਹਨਾਂ ਨੂੰ ਛੇਤੀ ਵਾ ਥਾਲੀ ਲਿਆ ਕੇ ਤੇ ਭਾਜੀ ਪਵਾ ਲਓ, ਨਾਲੇ ਆਟਾ ਪਾ ਦੋ।
ਆ ਤੈਨੂੰ ਨੀ ਛੇਤੀ ਉਹਦੇ ਜਦੋਂ ਬਕੜ ਬਕੜ ਕਰਨ ਦਈ ਉਹਦੇ ਨਾਲ ਆ ਵੇਖ ਲਾ ਏਦਾਂ ਬੋਲਦੀਆਂ।
ਮੈਂ ਚੱਲੀ ਪੱਠੇ ਲੈਣ।
ਚੱਲ ਕੋਈ ਨਹੀਂ, ਓਦਾਂ ਸਮਝਾਇਆ ਕਰ ਬੈਠੇ।
ਨੀ ਕਿੱਥੇ ਸਮਝਾਵਾਂ ਨੀ ਭੈਣ, ਮੈਂ ਤੇ ਇਹਨਾਂ ਨੂੰ ਸਮਝਾ ਸਮਝਾ ਥੱਕ ਗਈ ਆ।
ਹੂੰ।
ਉਲਟਾ ਮੈਨੂੰ ਆਂਦੀਆਂ ਵੀ ਤੂੰ ਕੰਮ ਕਰਦਾ ਸੀ, ਮੈਂ ਸਾਰੀ ਉਮਰ ਬਥੇਰਾ ਕੀਤਾ, ਹੁਣ ਕਿੱਥੋਂ ਕਰਾਂ ਮੈਂ ਕੰਮ?
ਚੱਲ ਕੋਈ ਗੱਲ ਨੀ।
ਇਹਨਾਂ ਦਾ ਮੈਂ ਮੂੰਹ ਵੇਖਣ ਨੂੰ ਲਿਆਂਦਾ।
ਚੱਲ ਮੂੰਹ ਵੇਖਣ ਨੂੰ ਨੀ ਲਿਆਂਦਾ, ਚੱਲ ਪ੍ਰੇਮ ਪਿਆਰ ਨਾਲ ਆਖਿਆ ਕਰ, ਵੰਡ ਵੰਡ ਕੇ ਕੰਮ ਦੇ ਦਿਆ ਕਰ।
ਮੈਂ ਤਾਂ ਦੂ- ਦੂਜੀ ਨੂੰ ਤਾਂ ਮੈਂ ਤਾਂ ਦੂਜੀ ਨੂੰ ਇਹ ਗੱਲ ਆਖੀ ਵੀ ਜਾ ਆਪਦੇ ਪੇਕੇ ਚੱਲ ਜਾ, ਆਪਦੀ ਮਾਂ ਨੂੰ ਘਰ ਇਲਾਜ ਕਰਾ ਦੇ, ਜਿੱਦਾਂ ਠੀਕ ਹੋਵੇਂਗੀ ਆ ਜੀ।
ਹੂੰ।
ਚੱਲ ਥੋੜੀ ਬਹੁਤੀ ਤੂੰ ਵੀ ਦਵਾ ਦਵਾਰੀ ਕਰਾ।
ਮੰਮੀ, ਬੀਬੀ ਵਾਜਾਂ ਮਾਰਦੀ ਆ ਕਿ ਗੱਲਾਂ ਛੱਡੋ, ਭਾਜੀ ਪਵਾ ਲਓ ਨਾ, ਹੋਰ ਵੀ ਕਿਤੇ ਜਾਣਾ ਹੋਣਾ ਵਾ।
ਤੇ ਭਾਜੀ ਤੂੰ ਪਵਾ, ਤੇਰੇ ਹੱਥਾਂ ਨੂੰ ਕਿਹੜੀ ਮਹਿੰਦੀ ਲੱਗੀ ਵਿੱਚ ਠੂੰਗੇ ਲਾਈ ਜਾਨੀ।
ਮੈਂ ਤੁਹਾਨੂੰ ਦੱਸਣ ਡਈ ਪੱਠਿਆਂ ਨੂੰ ਚੱਲੀ ਆ। ਕੁਛ ਨੀ ਆਲ ਗੱਲਾਂ ਦੀ ਆਮ, ਗੱਲ ਨੀ ਟੁੱਟਣ ਦੇਣੀ ਤੇ ਬਸ ਕੰਮ ਨੀ ਕੋਈ ਵੀ।
ਜਾ ਤੇ ਥਾਲੀ ਚ ਚੱਲ ਚੱਲ ਭਾਜੀ ਪਵਾ, ਨਾਲੇ ਆਟਾ ਪਾ ਦੇ ਭੈਣ ਨੂੰ ਥੋੜਾ ਜਿਹਾ ਜਾ।
ਤੁਸੀਂ ਨਾ ਹੱਥ ਲਾਇਓ, ਤੁਹਾਡੇ ਹੱਥ ਮੈਲੇ ਹੋ ਚੱਲੇ ਆ।
ਹੋਰ ਭੈਣ, ਚਾਹ ਪਾਣੀ ਪੀਣਾ ਈ?
ਨਹੀਂ, ਚਾਹ ਤੇ ਮੈਂ ਪੀ ਕੇ ਆਈ ਹਾਂ।
ਗੱਲਾਂ ਨਾਲ ਹੀ ਚਾਹ ਪਾਣੀ ਪੀਤਾ ਜਾਂਦਾ ਤੇ।
ਅੱਛਾ, ਉਹ ਮੇਰੀ ਵੀ ਕੁੜੀ ਦਾ ਫੋਨ ਆਉਂਦਿਆ ਸੀ, ਉਹਦੇ ਨਾਲ ਗੱਲ ਕਰਕੇ ਹਟੀ ਵਿਚਾਰੀ ਨਾਲ।
ਹੂੰ। ਅੱਛਾ।
ਮੈਂ ਤਾਂ ਉਹਦਾ ਫੋਨ ਹੀ ਵੱਖਰਾ ਰੱਖ ਲਿਆ ਹੁਣ, ਇਹ ਗੱਲ ਹੀ ਨਹੀਂ ਸੀ ਕਰਾਉਂਦੀਆਂ ਹੁੰਦੀਆਂ ਦੋਵੇਂ ਜਾਣੀਆਂ।
ਹੂੰ। ਤੇ ਮੈਨੂੰ ਤੇ ਆਖਣ ਡਈਆਂ ਕਿ ਸਾਡੀ ਸੱਸ ਤੇ ਨਿਕਲਦੀ ਨੀ ਅੰਦਰੋਂ ਬਾਹਰ।
ਹਾਂ, ਚੁਗਲੀਆਂ ਕਰਦੀਆਂ। ਅੱਛਾ, ਚੁਗਲੀਆਂ ਕਰਦੀਆਂ।
ਹੋਰ ਆਖਣ ਡੀਆਂ ਸੀ, ਆਂਦੀਆਂ ਸੱਸ ਸਾਡੀ ਤੇ ਬੂਟ ਜਰਾਬਾਂ ਕੱਸ ਕੇ ਤੇ ਬਹਿ ਰਹਿੰਦੀ ਆ ਪਰਮਾਨ ਅੰਦਰ।
ਨਹੀਂ ਤੇ ਮੈਨੂੰ ਪਤਾ ਵਾ, ਮੈਂ ਜਦੋਂ ਜਾਣੀ ਮੇਰੀਆਂ ਬਥੇਰੀਆਂ ਗੱਲਾਂ ਕਰਦੀਆਂ, ਬੜੀਆਂ ਭੈੜੀਆਂ ਈ ਇਹਨਾਂ ਨੂੰ ਤਾਂ ਮੈਂ ਹੀ ਆ।
ਚੱਲ ਕਿਤੇ ਕਹੀਂ ਨਾ ਮੁੜ ਕੇ ਭੈਣਾ ਨਾ ਮੁੜ ਕੇ ਤੇਰੀਆਂ ਨਹੁੰਆਂ ਮੇਰੇ ਗਲ ਪੈਣਗੀਆਂ, ਮੈਂ ਚੱਲੀ ਆਂ।
ਆਹੋ, ਨਹੀਂ ਨਹੀਂ, ਮੈਂ ਐਵੇਂ ਤੇਰੇ ਦੁਆਲੇ ਕੀ ਕਰਾਉਣਾ, ਮੈਨੂੰ ਤਾਂ ਪਤਾ ਬਥੇਰੀਆਂ ਭੈੜੀਆਂ ਵਾ ਇਹਨਾਂ ਤਾਂ ਮੈਂ ਹੀ ਸਾਂਭੀ ਬੈਠੀ ਆ, ਇਹਦਾ ਹੋਰ ਕਿਤੇ ਹੁੰਦੀਆਂ ਤੇ ਹੁਣ ਨੂੰ ਇਹਨਾਂ ਨੇ ਹੁਣ ਤੇਰੇ ਚਾਰ ਤਸੀਰਾਂ ਨੂੰ ਕੀ ਆਂਦੇ ਹੁੰਦੇ, ਜੱਫੇ ਪਾਏ ਹੋਣੇ ਸੀ ਇਹਨਾਂ ਨੇ।
ਚੰਗਾ, ਮੈਂ ਚੱਲੀ ਆਂ।
ਤੂੰ ਫੇਰ ਲੰਮੇ ਪਈ ਹੋਈ ਆ, ਕੋਈ ਕੰਮ ਕਾਰ ਨਹੀਂ ਕਰਨਾਗਾ?
ਮੰਮੀ ਜੀ, ਧੁੱਪੇ ਮੈਂ ਕਿਹਾ ਘੜੀ ਲੰਮੇ ਪੈ ਜਾਂਦੀ, ਸਿਰ ਬੜਾ ਪੀੜ ਹੋਣ ਡਿਆ ਸੀ ਅੱਜ।
ਲੈ, ਕੱਲ ਤੇਰਾ ਲੱਕ ਪੀੜ ਹੁੰਦਾ, ਅੱਜ ਤੇਰਾ ਸਿਰ ਪੀੜ ਹੁੰਦਾ, ਕੱਲ ਨੂੰ ਤੇਰੀ ਲੱਤ ਪੀੜ ਹੋਣ ਡੈ ਪਊ, ਫੇਰ ਇੱਥੇ ਤੇ ਸਰ ਗਿਆ।
ਮੰਮੀ ਜੀ, ਕੀ ਕਰਨਾ, ਕੰਮ ਤੇ ਮੈਂ ਸਾਰਾ ਕਰ ਆਈ ਸਾਂ, ਝਾੜੂ ਰਹਿ ਗਿਆ, ਮੈਂ ਉੱਠ ਕੇ ਤੇ ਘੜੀ ਕੁ ਨੂੰ ਕੱਢ ਦਿੰਨੀ।
ਕਿਹੜਾ ਤੂੰ ਸਾਰਾ ਕੰਮ ਕਰ ਲਿਆ? ਕੰਮ ਤੇ ਸਾਰਾ ਉਵੇਂ ਪਿਆ, ਕਿੱਥੇ ਤੂੰ ਸਾਰਾ ਕੰਮ ਕਰ ਲਿਆ ਹੈ? ਚੰਗੀ ਭਲੀ ਤੂੰ ਹੈਗੀ, ਨਹਾਉਣ ਧੋਣ ਨੂੰ, ਲੀੜਾ ਲੱਤਾ ਪਾਉਣ ਨੂੰ, ਸਭ ਕੁਝ ਕਰਨ ਨੂੰ ਤੂੰ ਚੰਗੀ ਭਲੀ, ਕੰਮ ਵਾਰੀ ਤੈਨੂੰ ਮੌਤ ਪੈਂਦੀ।
ਤੇ ਮੰਮੀ ਜੀ, ਕੱਢ ਦਿੰਨੀ ਝਾੜੂ, ਮੈਂ ਕੱਢ ਦਿੰਨੀ।
ਅੱਛਾ, ਕਹੇ ਤੋਂ ਕੱਢਿਆ ਕਰਨਾ, ਤੈਨੂੰ ਉਂਝ ਨੀ ਪਤਾ ਲੱਗਦਾ ਵੀ ਮੈਂ ਕੰਮ ਕਰਨਾ ਵਾ? ਜੇ ਮੈਂ ਕਹੂੰਗੀ ਤਾਂ ਫੇਰ ਹੀ ਕਰਨਾ, ਉਵੇਂ ਨਹੀਂ ਕਰਨਾਗਾ। ਰੋਜ਼ ਦਿਹਾੜੀ ਇਹੋ ਜਿਹੇ ਪਖੰਡ ਛੱਡ ਦੇ, ਤੈਨੂੰ ਮੈਂ ਕਹੀ ਜਾਨੀ ਆਂ। ਨਹੀਂ ਤੇ ਆਪਣੇ ਪਾਸੇ ਹੋ ਜਾ, ਨਹੀਂ ਤਾਂ ਪਹਿਲੀ ਗੱਲ ਤਾਂ ਆਪਣੀ ਮਾਂ ਕੋਲ ਜਾ, ਉਹਨੂੰ ਕਹਿ ਇਲਾਜ ਕਰਾਵੇ ਜਿਹੜੀ ਬਿਮਾਰ ਸਾਡੇ ਪੱਲੇ ਪਾ ਕੇ ਤੇ ਸੁੱਟ ਦਿੱਤੀ ਹੈ।
ਆਪ ਤੇ ਸਾਰੀ ਉਮਰ ਉਹਨੇ ਕੰਮ ਨਹੀਂ ਕੀਤਾ, ਹੱਥ ਨਹੀਂ ਲਾਇਆ, ਤੇ ਹੁਣ ਨੂੰਹਾਂ ਤੇ ਰੋਹ ਪਾਉਂਦੀ ਆ ਵੀ ਤੁਸੀਂ ਕਰੋ। ਇਹਨੂੰ ਕੀ ਗੱਲ ਆ ਕੰਮ ਕਰਦੀ ਨੂੰ? ਇਹ ਕਰੇ ਆਪ ਤੇ ਫੇਰ ਹੀ ਨੂੰਹਾਂ ਕਰਨ। ਕੀ ਬਣੂ ਇਸ ਘਰ ਦਾ? ਨਾ ਸੱਸ ਕੁਛ ਜੋਗੀ ਤੇ ਗਾਂਹ ਨੂੰਹਾਂ ਵੀ ਉਹੋ ਜਿਹੀਆਂ, ਤੇ ਕੀ ਬਣੂ ਇਸ ਘਰ ਦਾ ਫੇਰ, ਹਨਾ? ਨਾ ਉਹਨੇ ਆਪ ਹੀ ਕੰਮ ਕੀਤਾ, ਨਾ ਨੂੰਹਾਂ ਕਰਨਾ, ਫੇਰ ਹੁਣ ਕੀ ਕਰਾਂਗੇ?
ਰੱਬਾ, ਕੀ ਕਰਾਂ, ਮੈਨੂੰ ਕੁਝ ਸਮਝ ਨਹੀਂ ਆਉਂਦੀ। ਤਾਂ ਸੱਚੀ ਮੇਰਾ ਲੱਕ ਇੰਨਾ ਪੀੜ ਹੁੰਦਾ, ਪਰ ਕੌਣ ਕਿਸੇ ਦੀ ਪ੍ਰੋਬਲਮ ਨੂੰ ਸਮਝਦਾ। ਉਹ ਕਰਦੇ ਖਰੇ ਸੱਚੀ ਨਾਟਕ ਕਰਦੀ, ਮੰਮੀ ਤੇ ਇਹੋ ਸਮਝਦੇ ਕਿ ਖਰੇ ਨਾਟਕ ਕਰਦੀ, ਨਾਟਕ ਕਰਦੀ ਤੇ ਮੰਜੀ ਮੱਲ ਕੇ ਪਈ ਰਹਿੰਦੀ। ਕੀ ਕਰਾਂ ਮੈਂ? ਜੇ ਪਿੰਡ ਜਾਂਦੀ ਤਾਂ ਵੀ ਮਰਦੀ ਹਾਂ। ਕਿੰਨੇ ਕੁ ਦਿਨ ਪਿੰਡ ਜਾ ਕੇ ਰਹੂੰ? ਅਕਸਰ ਆਉਣਾ ਤੇ ਇੱਥੇ ਹੀ। ਮੈਂ ਝਾੜੂ ਲਾਵਾਂ, ਦੀਦੀ ਨੇ ਵੀ ਸਾਗ ਧਰਿਆ ਈ ਤੇ ਸਵਾਹ ਸਾਰੀ ਵਿੱਚੇ ਚੁੱਲ੍ਹੇ ਤੇ ਰਹਿਣ ਤੀ ਤੇ ਆਪੇ ਚੁੱਕੂਗੀ। ਸਲੀਕੇ ਕਰਦੀਆਂ ਵਾਂ ਤੇ ਵੀ ਆਪੇ ਕੰਮ ਕਰੂਗੀ। ਵੇਖ ਕਿੱਦਾਂ ਚੌਂਕੇ 'ਚ ਚੁਰਦਾ ਸਾਰਾ ਕੁਝ ਖਿਲਾਰਾ ਪਾਇਆ।
ਕਰਨਾ ਹੀ ਪੈਣਾ ਵਾ ਨਾ। ਲਾਗੋਂ ਕੰਮ ਨਹੀਂ ਕਰਾਉਂਦੇ ਤੇ ਲਾਗੇ ਮੇਰੇ ਜਿਹੜਾ ਮੇਰਾ ਕੰਮ ਹੁੰਦਾ ਉੱਦਾਂ ਹੀ ਪਿਆ ਰਹਿਣ ਦਿੰਦੇ ਵੀ ਆਪੇ ਉੱਠ ਕੇ ਕਰੋ। ਦੀਦੀ, ਝਾੜੂ ਹੀ ਲਾ ਦਿੰਦੇ ਇੱਥੇ, ਮੈਂ ਘੜੀ ਕੁ ਲੰਮੇ ਪੈ ਲੈਂਦੀ, ਮੇਰਾ ਸਿਰ ਬੜਾ ਪੀੜ ਹੋਣ ਡਿਆ ਸੀ।
ਨਾ ਪ੍ਰੀਤ, ਮੈਂ ਕਿਹੜੀ ਵਿਹਲੀ ਬੈਠੀ, ਮੈਂ ਤੇ ਆਪ ਲੱਗੀ ਆ ਕੰਮ ਕਰਨ ਥੋੜਾ ਬਹੁਤਾ। ਆ ਲੱਗੀ ਆ ਘਿਓ ਜਿਹਾ ਤੱਤਾ ਕਰਕੇ ਮੱਝ ਨੂੰ, ਮੰਮੀ ਆਖਣ ਡਈ ਸੀ ਪਾ, ਉਹ ਨਹੀਂ ਪਾਉਣਾ। ਤੇ ਮੈਂ ਦੱਸ ਝਾੜੂ ਨੂੰ, ਬਾਕੀ ਕੰਮ ਮੈਂ ਸਾਰਾ ਹੀ ਕਰਦੀ, ਮੈਂ ਨਹੀਂ ਘੜੀ ਸਾਹ ਲੈਣਾ, ਮੇਰੇ 'ਚ ਵੀ ਜਾਨ ਵਾ।
ਦੀਦੀ, ਮੇਰਾ ਕੰਮ ਤਾਂ ਤੁਸੀਂ ਉੱਦਾਂ ਹੀ ਪਿਆ ਰਹਿਣ ਦਿੰਦੇ, ਉਹ ਵੀ ਕਰ ਦਿਆ ਕਰੋ। ਜਦੋਂ ਮੈਂ ਠੀਕ ਹੋ ਜਾਊਂਗੀ, ਮੈਂ ਕਰ ਲਿਆ ਕਰੂੰ ਇਕੱਲੀ ਕੰਮ ਸਾਰਾ ਹੀ। ਮੈਂ
ਨਾ ਤੂੰ ਨਾ ਠੀਕ ਹੋਵੇਂ, ਕਿਹੜੀ ਉਮਰੇ ਕੰਮ ਕਰਨਾ ਹੈ? ਕਿਹੜੇ ਕੰਮਾਂ ਦੀ ਗੱਲ ਕਰਦੀ ਆਂ? ਤੂੰ ਤੇ ਕਿੰਨਾ ਚਿਰ ਹੋ ਗਿਆ ਬਿਮਾਰ ਪਈ ਆਂ, ਮੈਨੂੰ ਤੇ ਪਤਾ ਨਹੀਂ ਲੱਗਦਾ ਵੀ ਤੂੰ ਕਿਹੜੇ ਦਿਨ ਸਾਰਾ ਕੰਮ ਕਰ ਲੈਣਾ।
ਮੈਂ ਦੀਦੀ ਹੋਊਂਗੀ ਨਾ ਠੀਕ, ਕਿਸੇ ਨਾ ਕਿਸੇ ਦਿਨ ਰੱਬ ਸੁਣੂਗਾ ਹੀ ਨਾ। ਏਦਾਂ ਥੋੜੀ ਮੰਜੀ ਮੱਲ ਕੇ ਪਈ ਰਹਿਣਾ ਮੈਂ ਸਾਰੀ ਉਮਰ।
ਉਹ ਵੀ ਦਿਨ ਆਊਗਾ ਤੇ ਵੇਖੀ ਜਾਊਗੀ, ਮੈਨੂੰ ਤੇ ਲੱਗਦਾ ਨਹੀਂ ਆਉਣਾ। ਇੱਕ ਤੂੰ ਬਾਰਾਂ ਵਜੇ ਉੱਠ ਕੇ ਤੇ ਝਾੜੂ ਲਾਉਂਦੀ, ਉੱਤੋਂ ਇੰਨਾ ਨੇਰ ਛੁੱਟਿਆ ਪਿਆ ਆ, ਕੋਈ ਟਾਈਮ ਝਾੜੂ ਦਾ ਨਹੀਂਗਾ।
ਲੈ ਦੀਦੀ, ਮੇਰੀ ਕੁੜੀ ਵੀ ਨਿੱਕੀ ਆ ਨਾ, ਕੁੜੀ ਕੋਈ ਚੁੱਕਦਾ, ਮੰਮੀ ਤਾਂ ਸਲੀਕਾ ਕਰਦੀ ਆ ਵੀ ਕੁੜੀ।
ਦੱਸ ਕੁੜੀ ਤੇ ਪ੍ਰੀਤ ਭੱਜੀ ਫਿਰਦੀ, ਤੂੰ ਤੇ ਗੱਲਾਂ ਕੁੜੀਆਂ ਦੀਆਂ ਲੈ ਤੁਰੀ ਆਂ, ਹੁਣ ਤਾਂ ਕੁੜੀ ਭੱਜੀ ਫਿਰਦੀ, ਹੁਣ ਕੁੜੀ ਨੂੰ ਚੁੱਕ ਕੇ ਲੈ ਕੇ ਬੈਠੀ ਰਹੀ। ਨਾਲੇ ਫੜਾ ਲਿਆ ਕਰ ਮੰਮੀ ਨੂੰ, ਭਲਾ ਚੁੱਕਦੀ ਆ ਕੁੜੀ?
ਮੰਮੀ ਕਿੱਥੇ ਚੁੱਕਦੀ ਆ? ਮੰਮੀ ਤੇ ਮੈਨੂੰ,
ਇਹ ਘਰ 'ਚ ਨਹੀਂ ਰਿਵਾਜ, ਇਹ ਘਰ 'ਚ ਏਦਾਂ ਹੀ ਆ, ਤੁਰ ਫਿਰ ਕੇ ਪਾਲਣ ਵਾਲੇ ਆ ਨਿਆਣੇ ਗੱਲ ਵਾ।
ਦੀਦੀ, ਉਹ ਤੇ ਮੈਨੂੰ ਮੰਜੀ ਤੇ ਪੈ- ਪਈ ਨੂੰ ਨੀ ਜਰਦੀ ਵੇਖ ਕੇ, ਜਿੱਥੇ ਮੈਂ ਮੰਜੀ ਤੇ ਪਈ ਵੇਖ।
ਆਪ ਤੂੰ ਮੰਜੇ ਤੇ ਪਈ ਆ, ਗੱਲਾਂ ਤੂੰ ਕਿਹੋ ਜਿਹੀਆਂ ਕਰਦੀ ਫਿਰ ਹੈ?
ਲੈ
ਆਪ ਤੂੰ ਮੰਜੇ ਤੇ ਪਈ ਆ, ਨੀ ਕੁੜੀ ਮੇਰੀ ਚੁੱਕ ਛੱਡੋ ਕੋਈ ਨਾ ਕੋਈ।
ਚੱਲ ਦੀਦੀ, ਕੋਈ ਨਾ, ਨਾ ਕਰੋ, ਨਹੀਂ ਕਰਨਾ ਕੰਮ ਤੇ ਨਾ ਕਰੋ, ਪਰ ਵੰਨ ਸਵੰਨੀਆਂ ਗੱਲਾਂ ਨਾ ਮੈਨੂੰ ਕਰਿਆ ਕਰੋ।
ਮੈਂ ਮੈਂ ਤੈਨੂੰ ਆਨੀ ਵੀ ਜੇ ਬਰ- ਨਾ ਇਸ ਵੇਲੇ ਬਰਕਤ ਨਹੀਂ ਰਹਿੰਦੀ ਘਰ 'ਚ, ਕਿਹੜੇ ਵੇਲੇ ਝਾੜੂ ਲਾਉਂਦੀ ਕੀ ਐ ਤੇ ਕੀ ਹਾਲ, ਤੂੰ ਨੇਰ ਛੁੱਟਿਆ ਪਿਆ, ਕੋਈ ਚੰਗੇ ਲੱਗੀ ਦਾ ਅਫਾਨ ਬਾਣ ਫੱਬ ਲੈਨੀ ਆ ਤੜਕੇ ਨੇ।
ਲੈ ਦੀਦੀ, ਜੇ ਮੈਂ ਲੀੜਾ ਨਹੀਂ ਪਾਉਂਦੀ,
ਮੈਂ ਖਰੇ ਕਿੱਦਾਂ ਉਦੋਂ ਪਤਾ ਨਹੀਂ ਕਿੱਦਾਂ ਜਾਨ ਆ ਜਾਂਦੀ ਤੇਰੇ ਹੱਡਾਂ 'ਚ, ਐਦਾਂ ਤੇਰੇ ਜਾਨ ਹੀ ਹੈ ਨਹੀਂ।
ਅਸੀਂ ਉਹ ਆਖ ਦਿੰਦੇ ਆ, ਜਿੰਨੇ ਮੂੰਹ ਓਨੀਆਂ ਗੱਲਾਂ। ਜੇ ਮੰਮੀ ਆ ਤੇ ਜੇ ਉਹ ਆਖ ਦਿੰਦੇ ਆ, ਇਹ ਕਮ ਸੇ ਕਮ ਲੀੜਾ ਤੇ ਚੱਜ ਦਾ ਪਾ ਲਿਆ ਕਰ, ਕਮ ਸੇ ਕਮ ਮੂੰਹ ਤੇ ਸਵਾਰ ਲਿਆ ਕਰ, ਤੇ ਤੁਸੀਂ ਹੋ
ਉਹ ਮੂੰਹ ਹੀ ਸਵਾਰ ਛੱਡਿਆ ਕਰੋ ਨਾ ਸੱਸ, ਨਾ ਉਹਨੇ ਆਪ ਕਦੀ ਕੀਤਾ ਕੱਖ, ਮੂੰਹ ਸਵਾਰ ਛੱਡਿਆ, ਪੈਰ ਸਵਾਰ ਛੱਡੇ, ਤੇ ਨਾ ਤੈਨੂੰ ਵੀ ਆ ਤੇ ਵੇਖ ਤੂੰ ਵੀ ਲਾਈ ਜਾਨੀ ਆ।
ਉਹਨੇ ਮੈਨੂੰ।
ਉਹਨੇ ਵੇਖ ਅੱਜ ਕੀ ਪਾਇਆ ਪਹਿਲਾਂ, ਅੰਤਰਾ ਨੀਲਾ ਉੱਤੋਂ ਬਾਣਾ, ਬੁੱਢੜ ਘੋੜੀ ਲਾਲ ਗੁਲਾਮਾ, ਉਹਦੀ ਤੇ ਗੱਲ ਇਹ ਵਾ ਹੈ ਅਸ ਫੱਬਦਾ ਉਹਨੂੰ।
ਤੇ ਦੀਦੀ, ਤੁਸੀਂ ਹੁਣ ਮੇਰਾ ਕੰਪੈਰੀਜ਼ਨ ਉਹਦੇ ਨਾਲ ਕਰਨਾ ਤੇ ਉਹ ਪਾਉਂਦੇ ਨੀਲੇ ਤਾਂ ਹੁਣ ਮੈਂ ਵੀ ਨੀ ਗੂੜਾ ਸੂਟ ਪਾ ਸਕਦੀ? ਤੇ ਤੁਹਾਨੂੰ ਤੇ ਮੈਂ ਕੰਮ ਕਰਨ ਨੂੰ ਕਿਹਾ,
ਨਾ ਨਾ ਤੂੰ ਤੇ ਪਾ ਕੇ ਪਿਆ ਕਰ ਫੱਬ ਕੇ, ਕਾਹਨੂੰ ਆਦਤਾਂ ਤੇ ਫਿਰ ਉੱਥੇ ਹੀ ਜਾਣੀਆਂ ਵਾ।
ਜੇ ਮੈਂ ਮਾਸਾ ਕੰਮ ਕਰਨ ਨੂੰ ਕਿਹਾ ਤਾਂ ਤੇ ਸਿੱਧਾ ਲੜਾਈ ਨੂੰ ਆਉਂਦੀਆਂ।
ਹੈਂ ਫਿਰ ਕੰਮ ਵੀ ਕਰਿਆ ਕਰੋ, ਕੱਲ ਨਹੀਂ ਲਾਓ ਪਾਓ, ਕੰਮ ਵੀ ਕਰੋ ਨਾ ਘਰ ਦਾ। ਕੰਮ ਕਿੰਨੇ ਕਰ ਦੇਣਾ ਗੁਆਂਢੀਆਂ ਨੇ ਤੇ ਆਪਣਾ ਕੰਮ ਕਰਨਾ ਨਹੀਂ। ਇਹ ਤੈਨੂੰ ਮੈਂ ਦੱਸਾਂ ਪ੍ਰੀਤ,
ਲਿਆਉਣੀ ਆ ਮੈਂ ਸ਼ਹਿਰੋਂ ਦਵਾਈ, ਜਦੋਂ ਠੀਕ ਹੋ ਜਾਊਂਗੀ ਨਾ ਸਾਰਾ ਕੰਮ ਕਰ ਲਊ ਪੈ ਕੇ ਮੰਜੀ ਤੇ। ਤੁਸੀਂ ਵੀ ਵੇਖ ਲਿਓ ਸਵਾਦ ਮੰਜੀ ਤੇ ਪੈਣ ਦਾ।
ਕਿਹੜੇ ਦਿਨ ਸ਼ਹਿਰੋਂ ਨਹੀਂ ਕਿੰਨੀ ਇਹਨਾਂ ਤੇਰੀ ਦਵਾਈ ਆਊ, ਪਹਿਲੀ ਖਾਧੀ ਗਈ ਜਿਹੜੀ ਹਜੇ ਕੱਲ ਲਿਆਂਦੀ?
ਤੇ ਦੀਦੀ, ਖਾਣ ਹੀ ਦਈ ਏ, ਤੁਸੀਂ ਵੀ ਮੇਰੇ ਗਾਲ ਹੀ ਪੈਣ ਦਏ ਜੋ।
ਕਰਕੇ ਦਾ ਘਰ ਅੰਤਰਾ ਬਿਮਾਰੀ ਮੇਰੀ ਘਰ ਸਾਡੇ ਆ ਗਈ ਆ, ਕਿਤੇ ਤੜਕੇ ਮੱਥੇ ਲੱਗਣਾ ਨੇ ਤੇ ਕੰਮ ਕੀ ਅੰਤਰਾ ਬਿਮਾਰਾਂ ਵਾਂਗ ਕਰਨਾ। ਰਹਿਣ ਦੇ, ਜਾ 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 ਕੇ ਸੌਂ ਜਾ ਕੇ, ਜਾਂ ਸੱਸ ਨਾਲ ਮੰਜੀ ਨਾਲ ਮੰਜੀ ਜੋੜ ਕੇ ਤੇ ਬਹਿ ਜਾ। ਨੌ ਸੱਸ ਬੈਠੀਆਂ ਰਿਹਾ ਕਰੋ ਮੇਕਅਪ ਲਾ ਕੇ, ਕਰ ਲੂੰਗੀ ਮੈਂ ਆਪੇ।
ਜਿੱਦਣ ਤੁਹਾਨੂੰ ਬੁਖਾਰ ਬਖੂਰ ਚੜਿਆ ਨਾ, ਉਦਣ ਮੈਂ ਦੱਸੂ ਤੁਹਾਨੂੰ ਪਤਾ।
ਜੇ ਰਹਿਣ ਦੇ, ਐਵੇਂ ਨਾ ਘੱਟਾ ਡਾਈ ਜਾ। ਉਹ ਤੇਰਾ ਕੋਲੇ ਨੂੰ ਬਾਰਾਂ ਵਜੇ ਚੁੱਕ ਲੈਣੀ ਝਾੜੂ, ਜਾ ਜਾ ਕੇ ਤੇ ਪੈ ਲੰਮੇ ਤੂੰ, ਮੰਜਾ ਡੀਕਣ ਦਾ ਤੈਨੂੰ। ਰੰਗ ਲਾਉਣੇ ਆ ਤੁਸੀਂ, ਮੰਮੀ ਆ ਵਿਚਾਰੀ ਮਾਤਾ ਨੂੰ ਫੇਰ ਇੱਥੇ ਹੈਂ। ਤੁਸੀਂ ਤਾਂ ਅਸਲੋਂ ਹੱਦ ਕਰਤੀ, ਐ ਐਵੇਂ ਕੋਈ ਝਾੜੂ ਲੱਗਦਾ ਵੀ ਤੂੰ ਘੰਟੇ ਦੋ ਹੋ ਗਏ ਗੱਲਾਂ ਤੂੰ ਮੇਰੇ ਨਾਲ ਵੀਹ ਆ ਤੇਰਾ ਵੱਡੀ ਤੁਰੀ ਜਾਨੀ, ਵੱਡੀ ਤੁਰੀ ਜਾਨੀ, ਮਿੰਟੋ ਮਿੰਟੀ ਲਾ ਕੇ ਨਾ ਤੂੰ ਐਂ। ਉਹ ਤੇਰਾ ਉੱਠਣਾ ਬਾਰਾਂ ਵਜੇ, ਮੈਂ ਜੀ ਬਿਮਾਰ ਵਾਂ। ਉਹ ਤਾਂ ਸੂਟ ਨਹਾ ਧੋ ਕੇ ਤੜਕੇ ਮੇਕਅਪ ਹੋ ਜਾਂਦਾ, ਉਦੋਂ ਨੀ ਤੂੰ ਬਿਮਾਰ ਦਿਖਦੀ। ਹੈਂ, ਜਿੱਦਾਂ ਤੇਰਾ ਛੋਲੀ ਛੋਲੀ ਮੇਕਅਪ ਕਰ ਲੈਨੀ ਆ, ਕਰ ਲੈਨੀ, ਨਹਾ ਧੋ ਲੈਨੀ, ਤਾਂ ਬੰਦਾ ਕੰਮ ਵੀ ਕਰ ਲੈ ਘੜੀ। ਨਾ ਘੜਾ ਭਰਿਆ ਕਿਸੇ ਨੇ ਪਾਣੀ ਦਾ, ਹੂੰ, ਪੀਣ ਦਾ ਚਾਚੀ ਇਹਨਾਂ ਨੂੰ।
ਦੀਦੀ ਬਸ ਕਰ ਜੋ ਹੁਣ, ਕੀ ਬੁੜ ਬੁੜ ਲਾਈ। ਬੀਬੀ ਚਾਹ ਮੰਗਣ ਤੇ ਚਾਹ ਬਣਾ ਦੋ ਉਹਨਾਂ ਨੂੰ ਘੁੱਟ।
ਮੈਂ ਤੈਨੂੰ ਵੀ ਦੇ ਦੇਨੀ ਆ, ਬੀਬੀ ਕੱਲੀ ਨੂੰ ਕਿਉਂ ਦੇਨੀ ਆ?
ਚੱਲ ਮੈਨੂੰ
ਤੈਨੂੰ ਵੀ ਦੇ ਦੇਨੀ, ਤੂੰ ਜਾ ਜਾ ਕੇ ਬਹਿ ਮੰਜੇ ਤੇ। ਸੁਣਿਆ ਤੇ ਐ ਦੇਣ ਆ ਗਈ ਜਿਵੇਂ ਪ੍ਰਾਹੁਣੀ ਆਈ ਆ।
ਰੱਖ ਕੇ ਲਿਆ।
ਉੱਥੋਂ ਹੁਣ ਟੂਟੀ ਵੀ ਚਲੇ ਗਈ ਆ।
ਦੀਦੀ ਚਾਹ ਦੇ ਦਿਓ ਫਿਰ ਮੈਨੂੰ ਵੀ ਘੁੱਟ ਜੇ ਬਣਾਈ ਦੇ।
ਕੀ ਬਣੂਗਾ ਇਹ ਜਨਾਨੀ ਦਾ ਹੈ? ਵੀ ਜਾ ਹੁਣ ਮੇਰੇ ਵਾਲੇ ਬਿੱਲੀ ਵਾਂਗੂ ਕੀ ਝਾਕੀ ਜਾਨੀ ਆ? ਜੇ ਕਰਨਾ ਕਰ, ਕਰਨਾ ਕੱਖ ਨਹੀਂ ਤਾਂ ਮੇਰੇ ਮੱਥੇ ਨਾ ਲੱਗਿਆ ਕਰ, ਪਰੇ ਜਾ ਕੇ ਮੰਜੇ ਤੇ ਪੈ।
ਲਿਆ ਦੇ ਦੋ ਘੜਾ।
ਅੰਦਰ ਇੱਥੇ ਕੋਈ ਉੱਥੇ ਇਧਰੋਂ ਐ ਨੂੰ ਉਹਨੂੰ ਝੂਟੇ ਲਈ ਜਾਂਦੀ ਰਹਿੰਦੀ ਆ, ਕੰਮ ਤੇਰੇ ਕੋਲ ਕੱਖ ਹੁੰਦਾ ਨਹੀਂ। ਉਹ ਤਾਂ ਦੋ ਲਾਂਘਾਂ ਨਹੀਂ ਉੱਥੇ ਜਿੱਥੇ ਤੂੰ ਪੱਚੀ ਲਾਂਘਾਂ ਬਣਾ ਕੇ ਜਾ ਕੇ ਮੰਜੇ ਤੇ ਬਹਿਨੀ ਆ।
ਕੋਈ ਨੀ ਦੀਦੀ, ਤੁਸੀਂ ਵੀ ਇੰਜ ਇੰਜ ਤੁਰਨ ਦਾ ਸਵਾਦ ਵੇਖ ਲਿਓ।
ਤੇਰਾ ਕਿਤੇ ਟੋਟ ਪੱਕਾ ਹੀ ਨਹੀਂ ਮਾਣ ਆ। ਰਹਿਣ ਦੇ, ਆ ਰਹਿਣ ਦੇ, ਮੈਂ ਆਪੇ ਧੋ ਲੂੰ। ਉੱਥੇ ਜਾ ਕੇ ਡਿੱਗ ਮਰੀ ਤੇ ਆਖੂਗੀ ਨਾ ਉਹ ਵੀ ਉਹੋ ਜਿਹੀ ਤੇ ਮੇਰੇ ਨਾਲ, ਮੈਂ ਆਪੇ ਧੋ ਲਿਆਉਂਗੀ। ਜਾਂ ਹੋਰ ਕੋਈ ਕੰਮ ਕਰ ਲੈ ਚੱਜ ਦਾ।
ਹੁਣੇ ਤੇ ਤੁਸੀਂ ਮੈਨੂੰ ਕਿਹਾ ਪਾਣੀ ਲੈ ਗਿਆ। ਦੀਦੀ ਤੁਸੀਂ ਵੀ ਇੱਕ ਬੰਨੇ ਨਹੀਂ ਲੱਗਦੇ।
ਜੇ ਲੈ ਆ, ਚੱਲ ਚੁੱਕ ਸਿਰ ਤੇ, ਚੱਲ ਚੱਲ ਲੈ ਕੇ ਆ।
ਮੈਂ ਨਹੀਂ ਲੈ ਕੇ ਆਉਣਾ, ਆਪੇ ਲੈ ਆਇਓ। ਡਿੱਗ ਜੂ ਟੁੱਟ ਜੂ, ਮੁੜ ਕੇ ਮੇਰੇ ਗਲ ਪਾਓਗੀਆਂ। ਲੈ ਮੈਂ ਹੋਰ ਕੋਈ ਕੰਮ ਕੋਈ ਹੈਗਾ ਸੌਖਾ ਜਿਹਾ ਤੇ ਉਹ ਕਰ ਦਿੰਨੀ।
ਤੋੜ ਲੈ ਸਾਡੇ ਘਰ ਪਾ ਦੀ ਕੱਲੇ।
ਹੈਗਾ ਕੋਈ ਕੰਮ ਕਿ ਪੈ ਜਾ ਲੰਮੇ ਫਿਰ ਮੈਂ।
ਜਾ ਪੈ ਜਾ ਕੇ, ਤੈਨੂੰ ਤਾਂ ਮੈਂ ਕਰੇ ਦਾ ਆਖਣ ਨਹੀਂ ਆ। ਨਾਲ ਸੱਸ ਦੀ ਵੀ ਮੰਜੀ ਡਾਹ ਲਿਆ ਕਰ, ਉਹ ਵੀ ਮੈਨੂੰ ਪਤਾ ਹੋਊਗਾ ਵੀ ਬਿਮਾਰ ਵਾ ਤੇ ਮੈਨੂੰ ਕੰਮ ਕਰਨਾ ਵਾ।
ਮੈਂ ਕੋ ਸੱਸ ਦੀ ਡਾਵਾਂ ਸੱਸ ਨੂੰ।
ਮੈਨੂੰ ਤੁਹਾਡੇ ਤੇ ਕੋਈ ਸਹਾਨ ਨਹੀਂਗਾ ਹੈ। ਉਹ ਮਾਤਾ ਨੂੰ ਇੱਥੇ ਘਲਾ ਦੋ, ਦਾਦੀ ਸੱਸ ਨੂੰ ਇੱਥੇ ਘਲਾ ਦੋ ਤੇ ਵਿਚਾਰੀ ਚੌਂਕੇ 'ਚ ਵੜਿਆ ਕਰੂ ਤੇ ਨਾਲ ਮੈਂ ਵੜੀ ਦਿਆ ਕਰੂੰ। ਤੁਸੀਂ ਨਾ ਸੱਸ ਮੰਜੀ ਜੋੜ ਕੇ ਤੇ ਲੰਮੇ ਪਿਆ ਕਰ। ਜੇ ਕੋਈ ਆਇਆ ਕਰੂ, ਮੈਂ ਕਿਹਾ ਕਰੂੰ ਬਿਮਾਰ ਨੇ ਵਿਚਾਰੀਆਂ।
ਕੀ ਰੌਲਾ ਪਾਇਆ? ਕਦੇ ਨਹੀਂ ਮੈਂ ਗੱਲ ਸੁਣਦੀ, ਨੋ ਸੱਸ ਨੋ ਸੱਸ ਲਾਇਆ। ਜੇ ਉਹ ਬਿਮਾਰ ਆ, ਇਹਦੇ 'ਚ ਮੇਰਾ ਕੀ ਕਸੂਰ? ਸਾਰੀ ਉਮਰ ਮੈਂ ਘਰ ਹੀ ਛੱਡੇ ਨੇ, ਹੁਣ ਤੁਹਾਨੂੰ ਕਰਨੇ ਪੈਂਦੇ ਆ ਤੇ ਤੁਹਾਨੂੰ ਮੌਤ ਪੈਂਦੀ।
ਜਾਂ ਮਾਤਾ ਇਹ ਤੇ ਡਾਕਟਰ ਵੀ ਵੇਖ ਕੇ ਭੱਜ ਜਾਣਾ ਵੀ ਇਹਦਾ ਘੋੜੇ ਵਾਂਗੂ ਲੜਨ ਡਈਆਂ। ਜਾਂ ਜਾ ਕੇ ਉਹਦੇ ਨਾਲ ਮੰਜੀ ਜੋੜ ਕੇ ਬਹਿ ਆਉਣੇ ਆ ਤੇ ਬੋਤਲਾਂ ਤੁਹਾਨੂੰ ਦੋਵਾਂ ਨੂੰ ਲਾ ਜਾਊਗਾ।
ਵੇਖ ਪੰਮੋ, ਮੇਰੀ ਸੁਣ ਗੱਲ, ਮੈਂ ਤੇ ਆਪ ਉਹਨੂੰ ਰੋਨੀ ਆ ਵੀ ਉੱਠ ਕੇ ਕੰਮ ਕਰਿਆ ਕਰ, ਸਾਰਾ ਦਿਨ ਉਹ ਕੰਮ ਕਰਦੀ ਆ। ਮੈਂ ਕਿਹੜਾ ਨਹੀਂ ਕਰਦੀ? ਮੈਂ ਤਾਂ ਸਗੋਂ ਤੇਰੇ ਵੱਲ ਦੀ ਗੱਲ ਕਰ ਦਿੰਨੀ ਤੇ ਤੂੰ ਸਗੋਂ ਮੇਰਾ ਹੀ ਸੱਸ ਸੱਸ ਲਾ ਛੱਡਦੀ। ਮੈਂ ਸਾਰੀਆਂ ਬਾਹਰ ਸੁਣੀਆਂ, ਹੱਦ ਹੀ ਕਰੀ ਜਾਨੀ ਆ।
ਤਾਂ ਫਿਰ ਹੁਣ ਅਸੀਂ ਦੋਵੇਂ, ਉਹ ਵਿਚਾਰੀ ਬਜ਼ੁਰਗ ਹੋਈ ਪਈ ਆ, ਉਹ ਮੇਰੇ ਨਾਲ ਕੀ ਕਰਾ ਦਿਆ ਕਰੇ? ਕਿੰਨਾ ਕੁ ਉਹਨੂੰ ਕਹਿ ਦਿਆ ਕਰੇ ਮੇਰੇ ਨਾਲ ਕਰਾ ਦਿਆ ਕਰੇ।
ਉਹਨੂੰ ਕੋਈ ਕਹਿੰਦਾ ਉਹਨੂੰ ਕੋਈ ਕਹਿੰਦਾ ਚੌਂਕੇ 'ਚ ਵੜ? ਉਹ ਤੇ ਆਪ ਵੜ ਵੜ ਬੈਂਦੀ ਚੌਂਕੇ 'ਚ ਵੀ ਇੱਥੇ ਪਤਾ ਨਹੀਂ ਕੀ ਹੈਗਾ, ਮੈਂ ਵੇਖ ਲਵਾਂ।
ਤੇ ਹੁਣ ਗਵਾਂਢੀਆਂ ਨੇ ਆ ਕੇ ਥੋੜੀ ਮਾਤਾ ਕੰਮ ਕਰ ਦੇਣਾ ਵਾ।
ਆਹ ਗਵਾਂਢੀਆਂ ਨੇ ਕੰਮ ਕਰ ਦੇਣਾ।
ਗਵਾਂਢੀਆਂ ਨੇ ਥੋੜੀ ਕਰਨਾ ਕੰਮ ਤੇ ਆਪਾਂ ਹੀ ਕਰਨਾ ਨਾ ਆਪਣੇ ਘਰ ਦਾ।
ਹੁਣ ਤੁਹਾਨੂੰ ਲਿਆਂਦਾ, ਤੁਹਾਡੇ ਮੂੰਹ ਵੇਖਣ ਨੂੰ ਸੀਸੇ 'ਚ ਬਣਾ ਕੇ ਨਾ ਮੈਂ ਇੱਥੇ ਸਾਹਮਣੇ ਕੰਧ ਨੂੰ ਟੰਗ ਦੇਵਾਂ।
ਤੇ ਤੁਹਾਨੂੰ ਕਾਹਦਾ ਸਿੱਧਾ ਕਹਿ ਕਰ ਕਿ ਤੈਨੂੰ ਲਿਆਂਦਾ ਕੰਮ ਕਰਨ ਨੂੰ ਹੈ, ਉਹਨੂੰ ਤੇ ਮੰਜੇ ਪੈਣ ਨੂੰ ਲਿਆਂਦਾ।
ਤੁਹਾਨੂੰ ਦੋਵਾਂ ਨੂੰ ਲਿਆਂਦਾ। ਮੈਂ ਉਹਨੂੰ ਬਥੇਰੀ ਉਹਦੀ ਕੁੱਤੇ ਕੁੱਤੇ ਕਰਦੀ ਆ ਵੀ ਤੂੰ ਕੰਮ ਉੱਠ ਕੇ ਕਰਿਆ ਕਰ, ਇਕੱਲੀ ਕੰਮ ਕਰਦੀ ਆ। ਨਹੀਂ ਉਹਨੂੰ ਮੈਂ ਕਹਿੰਦੀ, ਬਥੇਰੀ ਉਹਦੀ ਮੈਂ ਬੇਇੱਜ਼ਤੀ ਕਰਦੀ ਆ।
ਇਹੀ ਕੰਮ ਕਿਤੇ ਤੁਸੀਂ ਵੀ ਕਰ ਦਿੰਦੇ ਨਾ ਆਪਾਂ ਦੋਵੇਂ, ਉਹਨੂੰ ਵੀ ਪਤਾ ਹੁੰਦਾ ਵੀ ਚੌਂਕੇ 'ਚ ਵੜਨਾ, ਉਹ ਢੀਠ ਤਾਂ ਹੀ ਹੋਈ ਆ ਕੋਈ ਨੀ ਮੈਂ ਵੀ ਸੱਸ ਦੀ ਬਰੋਬਰ ਤੇ ਮੰਜੀ
ਚੌਂਕੇ 'ਚ ਵੜਨਾ। ਤੇਰੀ ਤਾਂ ਸਗੋਂ ਅੱਗੋਂ ਗਿੱਠ ਜ਼ਬਾਨ ਲੱਗ ਗਈ ਆ, ਉਹ ਤਾਂ ਸਗੋਂ ਐਡੇ ਜਵਾਬ ਨਹੀਂ ਦਿੰਦੀ ਜਿੰਨੇ ਤੂੰ ਦਿੰਨੀ।
ਵੱਢ ਤੋਂ ਇਹ ਵੀ ਤੁਹਾਨੂੰ ਕੱਖ ਕਹਿਣ ਜੋਗੀ ਨਾ ਹੋਵੇ ਹੈਂ, ਚੁੱਪ ਕਰਕੇ ਕੰਮ ਕਰ ਕਰੀ ਜਾਇਆ ਕਰੀਏ।
ਆਹੋ,
ਅੰਦਰ ਪਤਾ ਨਹੀਂ ਕਿੱਥੇ ਸੜ ਮਰ ਗਈ, ਡੱਬੀ ਵੀ ਨਹੀਂ ਲੱਭਦੀ ਕਿਤੇ।
ਹਲਕਿਆਂ ਵਾਂਗੂ ਤਾਂ ਰੱਖਦੀ, ਲੱਭਣੀ ਕਿੱਥੋਂ? ਜੇ ਇੱਕ ਥਾਂ ਰੱਖੀ ਹੋਵੇ ਤੇ ਬੰਦਾ ਲੱਭ ਤੇ ਜਾਵੇ। ਇੱਥੇ ਹੀ ਸਾਰਾ ਦਿਨ ਪਤਾ ਨਹੀਂ ਕੀ ਤੂੰ ਵੀ ਕਰਦੀ ਰਹਿੰਦੀ। ਜੇ ਉਹ ਨੀ ਕੰਮ ਕਰਦੀ, ਤੇਰੇ ਕੋਲ ਕਿੰਨਾ ਕੁ ਨਿਬੜਦਾ ਸਾਰਾ ਦਿਨ
ਤੇ ਕੰਮ ਕਰਦਾ ਕੌਣ ਪਤਾ ਚੌਂਕੇ 'ਚ?
ਹੈ?
ਤੁਸੀਂ ਕਰਦੇ ਨੇ।
ਰਾਤ ਨੂੰ ਤੇ ਅੰਦਰ ਦਸ ਵਜੇ ਲੰਗਰ ਮਿਲਦਾ, ਜਦੋਂ ਅੱਧੀ ਨੀਂਦ ਪੂਰੀ ਕਰ ਲੈਂਦੀ।
ਸੱਸਾਂ ਦਾ ਕੰਮ ਹੁੰਦਾ ਚਾਰ ਵਜੇ ਉੱਠ ਕੇ ਉੱਠਣਾ, ਕੰਮ ਕਰਨਾ ਘਰ ਦਾ, ਕੋਈ ਨਿੱਕੇ ਮੋਟੇ ਸੌ ਲਾਗੋ ਨੌਵਾਂ ਦੇ ਕੰਮ ਕਰਨੇ ਹੁੰਦੇ ਆ।
ਬੱਲੇ, ਮੈਂ ਚਾਰ ਵਜੇ ਉੱਠ ਕੇ ਨਹਾ ਧੋ ਕੇ ਆਪਣੇ ਮਹਾਰਾਜ ਨੂੰ ਯਾਦ ਕਰਕੇ ਫੇਰ ਹੀ ਬੈਠੀ ਆ।
ਮਹਾਰਾਜ ਵੀ ਆਂਦਾ ਨਾ ਵਿਹਲੀ ਬੈਠੀ ਮੈਨੂੰ ਯਾਦ ਕਰੀ ਜਾ, ਉਹ ਵੀ ਬੜਾ ਖੁਸ਼ ਹੁੰਦਾ ਹੋਣਾ। ਉਹ ਵੀ ਵਿਹਲਿਆਂ ਦਾ ਨਹੀਂ ਲੱਗਦਾ ਮਹਾਰਾਜ ਨੂੰ ਯਾਦ ਕਰਨਾ। ਕੰਮ ਕਰੋ, ਧੰਦੇ ਕਰੋ ਘਰ ਦੇ ਜਿਹੜੀ।
ਸਾਰਾ ਦਿਨ ਕੁੱਤ ਕਲੇਸ਼ ਨੀ ਘਰ ਸਾਡੇ ਮੁੱਕਦਾ। ਹੋਰ ਕੀ ਕੰਮ ਵਾ ਹੈ? ਚੌਂਕੇ ਦਾ ਕੰਮ ਨਹੀਂ ਹੁੰਦਾ। ਇਹਨਾਂ ਕਿੱਡਾ ਨਰਕ ਪਾਇਆ। ਹਾਂ ਭੈਣ, ਕਰ ਰਹੀ ਕੰਮ?
ਹਾਂਜੀ।
ਅੱਛਾ, ਤੇ ਲੇਟ ਜੀ ਨਹੀਂ ਹੋ ਗਏ ਅੱਜ?
ਬਹੁਤ ਲੇਟ ਹੀ ਗਈ ਆ।
ਤੇ ਮੈਂ ਇੱਕ ਗੱਲ ਆਖਣੀ ਸੀ। ਭਲਾ ਕੀ ਗੱਲਾਂ ਕਰਦੀਆਂ ਸੀ ਕੱਲ ਤੇਰੇ ਕੋਲੇ ਮੇਰੀਆਂ ਨੂੰਹਾਂ?
ਚੁਗਲੀਆਂ ਕਰਨ ਡੀਆਂ ਤੇਰੀਆਂ।
ਕੀ ਆਂਦੀਆਂ?
ਆਂਦੀਆਂ ਕੰਮ ਕਾਰ ਤੇ ਕਰਦੇ ਤੇ ਰੋਬ ਸਾਡੇ ਤੇ ਬੜਾ ਪਾਉਂਦੀ।
ਵੇਖ ਲਾ ਦੱਸ, ਮੈਂ ਜਦੋਂ ਮੇਰਾ ਟਾਈਮ ਸੀ ਮੈਂ ਬਥੇਰਾ ਕੀਤਾ ਹੀ ਆ। ਹੁਣ ਇਹਨਾਂ ਦਾ ਟਾਈਮ ਆ, ਇੱਕ ਤੇ ਊਂ ਮੰਜੇ ਤੇ ਪਈ ਰਹਿੰਦੀ ਤੇ ਦੂਜੀ ਦਾ ਊਂ ਬੁਲਾਰਾ ਵੱਡਾ, ਉਹ ਅੱਡ ਸੰਗ ਪਾੜਦੀ ਰਹਿੰਦੀ। ਤੇ ਕੀ ਕਰਾਂ ਤੇ ਕੀ ਨਾ ਕਰਾਂ, ਤੇ ਹੱਦ ਹੀ ਹੋਈ ਆ। ਹੈ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਬਗਾਨੇ ਥਾਂ ਮੇਰੀਆਂ ਚੁਗਲੀਆਂ ਕਰਦੀਆਂ?
ਨਾ ਆਂਦੀਆਂ ਆਂਦੀਆਂ ਕੰਮ ਕਾਰ ਕੇ ਕਰਦੀ ਤੇ ਰੋਬ ਸਾਡੇ ਤੇ ਬੜਾ ਪਾਉਂਦੀ ਆਂਦੀ ਤੇ।
ਹੈ ਹੀ ਆ ਕਿ ਨਹੀਂ ਬੇਸ਼ਰਮਾਂ ਦੋਵੇਂ ਸਿਰੇ ਦੀਆਂ ਹੈ। ਹੁਣ ਮੈਥੋਂ ਕਰਾ ਲੈਣ ਕੰਮ, ਉਦਾਂ ਤੇ ਮੈਂ ਮਾੜਾ ਮੋਟਾ ਕਿਤੇ ਕੌਲੀ ਚੁੱਕ ਕੇ ਇੱਧਰ ਉੱਧਰ ਕਰ ਦਿੰਨੀ ਆ ਨਾ, ਹੁਣ ਕਰਾ ਲੈਣ ਮੇਰੇ ਕੋਲੋਂ। ਐਡੀਆਂ ਕਿਤੇ ਸਗਾਤਾਂ
ਆਂਦੀਆਂ ਇਹ ਤੇ ਕੰਮ ਕਰ ਕਰਕੇ ਅਸੀਂ ਸਾਰੇ ਜਿਹੜੇ ਥੱਕ ਜਾਂਦੀਆਂ ਤੇ ਸਾਡੀ ਕਰਦੀ ਕੱਖ ਨਹੀਂ।
ਇੱਥੇ ਕੀ ਅੰਤਰਾ ਹਲ ਫੇਰਦੀਆਂ, ਚਰਖੇ ਕੱਤਦੀਆਂ ਹੈ। ਇੱਥੇ ਤੇ ਕਾਂ ਰੋਟੀ ਟੋਕੀ ਆ, ਪਕਾ ਕੇ ਤੇ ਬੰਦਾ ਵਿਹਲਾ ਹੁੰਦਾ। ਉਹ ਵੀ ਰਾਤ ਨੂੰ ਦਸ ਵਜੇ ਤੋਂ ਭੈਣ ਪਹਿਲਾਂ ਰੋਟੀ ਨਹੀਂ ਮਿਲਣੀ। ਦਸ ਵੱਜ ਜਾਂਦੇ ਰਾਤ ਨੂੰ ਜਦੋਂ ਰੋਟੀ ਮੈਨੂੰ ਮਿਲਦੀ। ਤੇ ਰੋਟੀ ਪਾਣੀ ਨਹੀਂ ਪੱਕਦਾ, ਪੈਲੀ ਬੰਨਾ ਊਂ ਠੇਕੇ ਤੇ ਆ, ਨਾ ਕੰਮ ਨਾ ਕਾਰ।
ਅੱਛਾ।
ਆਪ ਵੀ ਵਿਹਲੀਆਂ ਦੇ ਨਾਲ ਬੰਦੇ ਵੀ ਇਹਨਾਂ ਦੇ ਵਿਹਲੇ, ਉਹ ਵੀ ਡੰਗਰ ਸੌ ਸਾਂਭ ਲਏ, ਦੁੱਧ ਚੋ ਲਿਆ ਤੇ ਵਿਹਲੇ।
ਪਰ ਵਿਚਾਰੀ ਇੱਕ ਤੇ ਆਖਣ ਡਈ ਮੈਂ ਪੱਠਿਆਂ ਨੂੰ ਚੱਲੀ ਕੱਲ। ਆਂਦੀ ਪੱਠੇ ਆਖਣ ਡਈ ਵੱਢਣੇ ਆ।
ਸਵਾਹ ਪੱਠਿਆਂ ਦੇ ਕਦੇ ਵੱਢ ਕੇ ਨਹੀਂ ਲਿਆਂਦੇ ਤੇ ਵੱਢ ਕੇ ਨਹੀਂ ਲਿਆਂਦੇ ਪੱਠੇ, ਕਿੱਥੇ ਵੱਢ ਕੇ ਲਿਆਂਦੇ ਆ?
ਹਮ।
ਉਹ ਖਸਮਾਂ ਨੇ ਆਲਾ ਫੂਲਾਂ ਜੀਆਂ ਦੀਆਂ ਬਣਾਈਆਂ ਵਾ ਤੇ ਉੱਤੇ ਤੇ ਫੁੱਲ ਬੰਨੇ ਭੁੰਡਾ ਤਰ੍ਹਾਂ ਭਿਣਕਦੀਆਂ ਫਿਰਦੀਆਂ।
ਇਹ ਵੀ ਮੈਨੂੰ ਭੈਣ ਦੱਸ ਕੇ ਗਈ ਸੀ।
ਨਹੀਂ ਨਹੀਂ ਭੈਣ, ਮੈਂ ਤੇਰਾ ਕਾਹਤੋਂ ਨਾਂ ਲੈਣਾ।
ਮੁੜ ਕੇ ਤੇਰੀਆਂ ਤੇ ਨਹੁੰਆਂ ਨੇ ਕੰਮ ਕਰ ਲੈਣਾ, ਮੈਂ ਤੇ ਇਕੱਲੀ ਨੇ ਕਰਨਾ ਆਪ ਜਾ ਕੇ।
ਸਹੀ ਗੱਲ, ਮੁੜ ਕੇ ਤੇਰੇ ਗਲ ਪੈਣਗੀਆਂ ਤੇ ਕਿਸੇ ਦਾ ਲਿਹਾਜ਼ ਨਹੀਂ ਰੱਖਦੀਆਂ ਏਡੀਆਂ ਛੰਡਾਰਾਂ ਹੀ। ਜਾ ਤੂੰ ਵੀ ਟਾਈਮ ਨਾਲ ਘਰ। ਦੱਸ, ਮੇਰੀਆਂ ਹੀ ਚੁਗਲੀਆਂ ਕਰਨ ਡਈਆਂ ਹੈ। ਹੁਣ ਕਰਾ ਲਓ ਮੈਥੋਂ ਕੰਮ, ਚੰਗੀ ਤਰ੍ਹਾਂ ਹੀ ਕਰਾਇਓ। ਹੁਣ ਮੈਂ ਕਰੂੰ ਤੁਹਾਡੇ ਕੰਮ।
ਹੁਣ ਇੱਥੇ ਕੀ ਕਰਦੀ ਨੀ ਤੂੰ ਖੜੀ? ਉਹਦਾ ਕੀ ਮੂੰਹ ਵੇਖੀ ਜਾਂਦੀ? ਕੰਮ ਨਹੀਂ ਹੈਗਾ ਉਹਦਾ ਤਾਂ ਤੂੰ ਵੀ ਸੰਗ ਪਾੜੀ ਜਾਨੀ, ਹਾਏ ਕੰਮ ਹਾਏ ਕੰਮ।
ਤੇ ਤੁਹਾਨੂੰ ਮੈਂ ਨਾ ਗਲੋ ਖਲੋਤੀ ਦੇਖਦਾ ਆ। ਵੇਖ ਲਓ ਬੀਬੀ, ਫਿਰ ਤੁਸੀਂ ਆਨੇ ਆ, ਮੈਂ ਤੁਸੀਂ ਆਨੇ ਮੈਂ ਅੱਕੀ ਬੋਲਦੀ, ਮੇਰਾ ਜੀ ਨਹੀਂ ਕਰਦਾ ਬੋਲਣ ਨੂੰ। ਤੇ ਹੁਣ ਮੈਂ ਇੱਥੇ ਜੇ ਖਲੋ ਹੀ ਗਈ ਘੜੀ ਕੰਮ ਕਰਦੀ।
ਬੋਲ ਤੂੰ ਬੇਬੀ ਨੂੰ ਕੀ ਆਨੀ ਹੈ? ਮੈਂ ਤੇਰੀ ਸੱਸ ਕਿ ਤੂੰ ਮੇਰੀ ਸੱਸ ਵਾ? ਉਹਨੂੰ ਤੂੰ ਕੀ ਆਨੀ? ਗੱਲ ਮੇਰੇ ਨਾਲ ਸਿੱਧੀ ਹੋ ਕੇ ਕਰ।
ਤੇ ਉਹ ਤੁਹਾਡੇ ਤੋਂ ਵੀ ਵੱਡੀ ਨੇ, ਉਹ ਤੁਹਾਡੀ ਵੀ ਸੱਸ ਏ
ਉਹਨੂੰ ਤਾਂ ਤੁਸੀਂ ਚਮਲਾਇਆ ਗੱਲਾਂ ਕਰ ਕਰਕੇ, ਉਹ ਕਿਹੜਾ ਘੱਟ ਵਾ?
ਵੀ। ਮੰਮੀ, ਤੁਸੀਂ ਸਾਨੂੰ ਤੇ ਗੱਲਾਂ ਕਰਨੀਆਂ ਹੀ ਕਰਨੀਆਂ ਸੀ ਤੁਹਾਡੀ ਨਾਲ, ਉਹ ਤੇ ਤੁਹਾਡੀ ਸੱਸ, ਉਹਨੂੰ ਤਾਂ ਨਾ ਗੱਲਾਂ ਕਰੋ। ਤੁਸੀਂ ਉਹਨੂੰ ਵੀ ਇੱਕੇ ਰਸੇ ਦੱਬੀ ਜਾਂਦੇ ਆ ਤੇ ਸਾਡੀ ਤੁਸੀਂ ਆਨੇ ਜ਼ਬਾਨ ਤੁਹਾਡੀ ਵੱਧ ਗਈ, ਤੁਹਾਡੀ ਜ਼ਬਾਨ ਵੱਧ ਗਈ ਤੁਹਾਨੂੰ ਮਾੜੀ ਮੋਟੀ
ਜਾ ਕੇ ਤੇ ਚਾਹ ਪਾਣੀ ਧਰ। ਹੁਣ ਤਾਂ ਤੁਹਾਡੇ ਨਾਲ ਬੋਲ ਬੋਲ ਤੇ ਸਿਰ ਪੀੜ ਹੋਣ ਡਿਆ ਪਿਆ। ਚਾਹ ਬਣਾ ਘੁੱਟ।
ਨਾ ਤੁਸੀਂ ਇੱਧਰ ਨੂੰ ਕਰ ਰਹੇ ਹੋ। ਹਾਂ, ਜਿਹੜਾ ਕਰਨੀ ਆਪਣੀ ਮੁਖਤਿਆਰੀ।
ਫੌਜੀ ਚੱਲੀ ਥੋਮ ਗੋਡਣ ਚੱਲੀ, ਸਿਆਪਾ ਕਰਨ ਲੱਗੀ ਊ। ਆ ਜਾ ਕਰਨਾ ਈ ਤੇ।
ਥੋਮ ਉੱਥੇ ਦਾ ਉੱਥੇ ਪਿਆ, ਵੇਖ ਲੈ ਮੈਂ ਤਾਂ ਗੱਲਾਂ ਕਰਦੀ। ਉਦੋਂ ਦਾ ਥੋਮ ਨੂੰ ਕਿਤੇ ਹੱਥ ਨਹੀਂ ਲਾਇਆ, ਇੱਥੋਂ ਪਤਾ ਨਹੀਂ ਜਾ ਨਿਕਲਦੀ। ਮੈਂ ਥੋਮ ਗੋਡਣ ਚੱਲਨੀ ਅੱਜ, ਪਿਆਉਂ ਤੈਨੂੰ ਮੰਮੀ ਚਾਹ ਹੀ ਪੀਵੀਂ ਮੇਰੇ ਹੱਥਾਂ ਦੀ ਚਾਹ। ਮੈਂ ਨਹੀਂ ਪਿਆਉਣੀ। ਮੈਂ ਮੇਰਾ ਨਾ ਕਸੂਰ ਕੱਢੀ, ਮੇਰੇ ਤੋਂ ਨਹੀਂ ਪਾਉਂਦੀ। ਮੈਂ ਆਪ ਲੱਗੀ ਘੜੀ ਲੰਮੇ ਪੈ, ਉਹ ਉੱਠਦੀ ਅੰਦਰ ਪੈਂਦੀ ਬਾਹਰ ਪੈਂਦੀ। ਮੈਂ ਤਾਂ ਲੋਹੇ ਦੀ ਬਣੀ ਆ ਸਾਰੀ ਦਿਹਾੜੀ ਹੈ, ਉੱਤੋਂ ਗੱਲਾਂ ਕਰ ਦਿੰਦੀ ਚਾਰ। ਇਹਨੇ ਤੇ ਹੱਦ ਹੀ ਕੀਤੀ ਪਈ ਐ।
ਤੇ ਬਣਾ ਫਿਰ ਮੈਂ ਉੱਠ ਕੇ ਕਰਕੇ ਜਾ।
ਚੱਲ ਬਣਾ ਦੇਣੀ ਬੀਬੀ ਨੇ। ਤੂੰ ਕੰਮ ਬੀਬੀ ਕੀ ਕਰਨਾ ਬੁੱਢੇ ਬਾਰੇ, ਤੂੰ ਕੰਮ ਕਰਨ ਜੋਗੀ ਆਂ।
ਹਾਂ
ਉਹੀ ਕਿਤੇ ਮਾਤਾ ਨਾਲ ਕੰਮ ਕਰੇ ਜਾਂ ਦੂਜੀ ਨਾਲ ਕੰਮ ਕਰੇ ਫੇਰ ਵਾ।
ਹਾਂ
ਹੁਣ ਉਹ ਤੇ ਕਰਦੀਆਂ ਨਹੀਂ ਕੰਮ ਦੋਵੇਂ ਜਾਣੇ। ਕੋਈ ਨਹੀਂ, ਤੈਨੂੰ ਮੈਂ ਚਾਹ ਬਣਾ ਕੇ ਲਿਆ ਦੇਣੀ ਘੁੱਟ, ਨਾਲੇ ਮੈਂ ਵੀ ਪੀਣੀ ਆ।
ਚਲੋ
ਆਹੋ, ਲੱਕ ਦੁਖਣ ਦਿਆ ਵਾ। ਤੇ ਮੈਂ ਵੀ ਘੜੀ ਲੰਮੇ ਪੈ ਲਾਂ ਅੱਜ ਧੁੱਪੇ। ਅੱਜ ਆਖਣ ਦੇ ਗੋਂਗਲੂ ਗਾਂਗਲੂ ਗਾਂਗਲੂ ਮੈਂ ਤਾਂ ਬੰਦ।
ਚਲੋ।
ਉਹ ਵੀ ਗਈ ਬਾਹਰ ਨੂੰ ਪਟਰਾਣੀਆਂ ਦੀ, ਮੈਂ ਸੋਮ ਗੋਡਣ ਚੱਲੀ ਆ। ਸੋਮ ਕੰਮ ਕੀ ਗੋੜਦੀ, ਉੱਥੇ ਕੱਖ ਵੀ ਨਹੀਂ ਕਰਦੀ। ਆਂਡੀਆਂ ਗੁਆਂਢੀਆਂ ਚੁਗਲੀਆਂ ਕਰਕੇ ਤੇ ਘਰ ਨੂੰ ਆਣ ਵੜਦੀ ਆ। ਦੇ ਆਵਾਂ ਉਹਨੂੰ ਵੀ ਬਣਾ ਕੇ ਸਿਰ ਪਾੜਨ ਨੂੰ ਆਉਂਦੀ ਬਾਅਦ ਚ ਸਿੱਧੀ।
ਹਾਂ, ਕਿਤਨਾ ਝੱਟ ਲੰਘੂਰਾ ਨੀ। ਤੂੰ ਮੇਰੀ ਗੱਲ ਸੁਣ, ਕੰਮ ਕਰਿਆ ਕਰੋ ਇਸ ਤਰ੍ਹਾਂ ਫਿਰ ਘਰ ਦਾ ਕੀ ਕੀ ਬਣੂਗਾ ਕਿਸ ਤਰ੍ਹਾਂ?
ਕੰਮ ਮਾਤਾ ਕਰੀਦਾ ਹੀ ਆ, ਨਹੀਂ ਕਰੀਦਾ।
ਹਾਂ
ਹੁਣ ਇਹ ਸ਼ਰੀਕਾ ਕਰਦੀਆਂ ਵੀ ਮੈਂ ਕੰਮ ਕਰਾਂ, ਮੈਂ ਨਹੀਂ ਕਰਦੀ ਰਹੀ? ਤੁਹਾਨੂੰ ਨਹੀਂ ਰੋਟੀ ਪਾਣੀ ਪਕਾ ਪਕਾ ਦਿੱਤੇ ਹੈ?
ਹਾਂ
ਹੁਣ ਏਦਾਂ ਕਰਦੀਆਂ ਵਾ।
ਹਾਂ।
ਇਹਨਾਂ ਆਂਦੀਆਂ ਵੀ ਕੰਮ ਕਰਨਾ ਹੀ ਨਾ ਪਵੇ। ਗਾਂਹ ਦੀ ਪੀੜ੍ਹੀ ਤੇ ਤਾਂ ਬੇੜਾ ਹੀ ਕਰਕੇ ਆ ਪਿਆ।
ਨਹੀਂ, ਕੰਮ ਕਰੋ ਕਿ ਕੰਮ ਆਪ ਕੰਮ ਕੁੰਮ ਕਰ ਤੇ ਇਹਨਾਂ ਨੂੰ ਪਤਾ ਲੱਗੂ ਵੀ ਇਹ ਕਰਦੀ ਤੇ ਅਸੀਂ ਨਹੀਂ ਕਰਨਾ।
ਆਹੋ
ਪਹਿਲਾਂ ਅੱਗੇ ਲਾ ਕੇ ਕਰ ਕੰਮ, ਤੂੰ ਆਪਣੇ ਚੌਂਕੇ 'ਚ ਵੜਿਆ ਕਰ।
ਆਹੋ ਮਾਤਾ, ਐਵੇਂ ਹੀ ਕਰਨਾ ਪੈਣਾ, ਮੈਨੂੰ ਹੀ ਕਰਨਾ ਪੈਣਾ। ਮੈਂ ਤੇ ਆਖਿਆ ਸੀ ਚੱਲ ਆਇਆ ਕਿਤੇ ਸੁੱਖ ਦੇਣਗੀਆਂ, ਸੁੱਖ ਇਹਨਾਂ ਕਿੱਥੇ, ਮੈਨੂੰ ਵੀ ਇਹਨਾਂ ਨੂੰ ਪਕਾ ਕੇ ਦੇਣੀ ਪੈਣੀ।
ਹਾਂ ਹਮ।
ਚੱਲ ਮੈਂ ਤੇਰੀ ਗੱਲ ਮੰਨ ਲੈਨੀ, ਮੈਂ ਚੌਂਕੇ 'ਚ ਵੜ ਜਾਨੀ, ਫਿਰ ਮੈਂ ਵੇਹਨੀ ਵੀ ਕਰਨਗੀਆਂ ਕਿ ਨਹੀਂ ਕਰਨਗੀਆਂ ਇਹ।
ਆਹੋ, ਕਰਨਗੀਆਂ ਕਰਨਗੀਆਂ ਕਿ ਇਹਨਾਂ ਨੂੰ ਨਾ ਪਤਾ ਲੱਗੂ ਵੀ ਉਹ ਤੇ ਪਿੱਛੇ ਉਹ ਸਿਹਤ ਕਰਦੀ ਕਰੀ ਜਾਂਦੀ, ਅਸੀਂ ਵੀ ਕੁਛ ਨਾ ਕੁਛ ਕਰੀਏ।
ਆਹੋ, ਲੋਕੀ ਓਦਾਂ ਸਾਰੇ ਆਪੋ ਆਪਣੇ ਘਰਾਂ ਦਾ ਕੰਮ ਕਰਦੇ ਫਿਰਦੇ, ਸਾਡੇ ਘਰ ਦਾ ਹੀ ਕੰਮ ਖਰਾਬ ਹੋ ਗਿਆ।
ਕਰਦੇ ਖਰਾਬ ਪਿਆ, ਖਰਾਬ ਪਿਆ ਜਦੋਂ ਜਿਹਦੀ ਵੀ ਤੂੰ ਆਨੀ ਇਹ ਆਂਦੀਆਂ ਸਮਝ ਨਹੀਂ ਕਰਨਾ।
ਹਾਂ ਹਾਂ,
ਗੱਲ ਤੇ ਹਾਂ ਹੀ ਆਂਦੀਆਂ ਨੇ ਵੀ ਜੇ ਸੱਸ ਹੀ ਲੜੇ ਤੇ ਫੇਰ ਹੀ ਨੂੰਹਾਂ ਵੇਖ ਕੇ ਕ- ਕਰਦੀਆਂ ਨੇ।
ਚੱਲ ਕੋਈ ਨੀ।
ਪਿੱਛੋਂ ਕੌਣ ਕ- ਕਰਕੇ ਆਉਂਦਾ? ਤੂੰ ਦੱਸੇਂਗੀ ਤੇ ਫੇਰ ਇਹ ਕਰਨ ਲੱਗਣਗੀਆਂ ਆਪੇ।
ਅੱਗੇ ਨਿੱਕੇ ਨਿੱਕੇ ਮੁੰਡੇ ਵਿਆਹ ਲਏ ਤੇ ਐਵੇਂ ਅੰਤਰੀਆਂ ਲਿਆ ਕੇ ਤੇ ਘਰ ਰੱਖ ਲਈਆਂ।
ਹਾਂ
ਹਜੇ ਮੈਂ ਕਿਹੜਾ ਬੁੱਢੀ ਠੇਰੀ
ਹਾਂ, ਅੱਜ ਵਿਆਹੁਣਾ ਸੀ ਵੀਰਾ, ਅੱਜ ਨਹੀਂ ਤੇ ਕੱਲ੍ਹ ਵਿਆਹੁਣੇ ਤੇ ਹੈਗੇ ਹੀ ਸੀ।
ਵਿਆਹੁੰਦੀ, ਪਰ ਉਹਨੂੰ ਕਿਤੇ ਉਮਰਾਂ ਨਾ ਵਿਆਹੁੰਦੀ ਕਿ ਐਵੇਂ ਇਹਨਾਂ ਨੂੰ ਪਹਿਲਾਂ ਵਿਆਹ ਕੇ ਸੁੱਟ ਲਿਆ।
ਹੂੰ,
ਚੱਲ ਮੈਂ ਕਰਦੀ ਫਿਰ ਕੋਈ ਕੰਮ।
ਚੰਗਾ।
ਚਾਹ ਆਖਿਆ, ਚਾਹ ਤੇ ਗਈ ਨੀ, ਮੈਂ ਹੀ ਬਣਾ ਕੇ ਪੀ ਲੈਣੀ।
ਨਾਲੇ ਮਾਤਾ ਤੈਨੂੰ ਪਿਆ ਦਿੰਦੀ।
ਸਾ- ਸਾਰੀ ਉਮਰ ਤੇ ਕਰਨ ਖਰੇ ਹੁਣ ਹੀ ਕਰਨ ਲੱਗ ਪਏ, ਫਿਰ ਨੌਵਾਂ ਵੀ ਮੰਗਲ ਵੇਖ ਕੇ ਕਰਨਗੀਆਂ ਵੀ ਜਿਸ ਤਰ੍ਹਾਂ ਦਾ ਇਹ ਕਰਦੀ ਅਸੀਂ ਵੀ ਕਰੀਏ।